ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਸੱਜਣੋ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋ ਇਹਨੂੰ ਲੱਗਦੀ ਪੱਟੀ। ਬਾਈ ਬਲਵਿੰਦਰ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਆ। ਚੰਗੀਆਂ ਦੁਧਾਰੂ ਪਸ਼ੂ ਇਸ ਘਰ ਤੋਂ ਵੇਖਣ ਨੂੰ ਮਿਲਣਗੇ ਆ, ਜੋ ਮਤਲਬ ਕਿ ਇਹ ਹਰਿਆਣਾ, ਹਿਮਾਚਲ ਸਾਰੇ ਹੀ ਏਰੀਏ 'ਚ ਬੜੀ ਬੜੀ ਦੂਰ ਤੱਕ ਜਾਂਦੇ ਨੇ। ਕਹਿ ਰਿਹਾ ਕਿ ਹਰਿਆਣੇ ਤੋਂ ਵੀ ਲਿਆਉਂਦੇ ਆ, ਹਰ ਕੋਈ ਮੰਡੀ 'ਚੋਂ ਵੀ ਪਸ਼ੂ ਚੰਗੇ ਤੋਂ ਚੰਗਾ ਦੁਧਾਰੂ ਪਸ਼ੂ ਦੀ ਖਰੀਦਦਾਰੀ ਕਰਦੇ ਆ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਵੇਖ ਕੇ ਅੱਗੇ ਸ਼ੇਅਰ ਕਰਿਓ, ਕਿਉਂਕਿ ਆਉਣ ਵਾਲੇ ਵੀਰ ਦਾ ਜ਼ਰੂਰ ਫਾਇਦਾ ਹੋ ਜਾਂਦਾ ਹੈ। ਖਰੀਦਣ ਵਾਲੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ, ਕੋਈ ਆਪਣੇ ਚੰਗੀ ਖਰੀਦਦਾਰੀ ਕਰ ਸਕਦਾ ਵੇਖ ਕੇ। ਅੱਜ ਜਿਹੜੇ ਚੰਗੀਆਂ ਮਹੀਆਂ ਦੁਧਾਰੂ ਜੋ ਬਿਲਕੁਲ ਤਾਜ਼ੀਆਂ ਗਿੱਲੇ ਨਾੜੂ ਦੇ ਵਿਖਾਉਣ ਲੱਗੇ। ਬੱਚਾ ਇੱਕ ਕੋਈ ਕੱਲ ਦੀ ਝੋਟੀ ਸੂਈ ਆ ਜੀ, ਤੇ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਣਾ, ਕਿਉਂਕਿ ਤੁਹਾਡਾ ਫਰਜ਼ ਬਣਦਾ ਏ, ਪੈਸੇ ਲਾਉਣੇ ਆ, ਸਾਡਾ ਫਰਜ਼ ਬਣਦਾ ਵੀਡੀਓ ਬਣਾਉਣਾ। ਆਓ ਲਈਏ ਵਧੇਰੇ ਜਾਣਕਾਰੀ ਬਾਈ ਬਲਵਿੰਦਰ ਤੋਂ, ਪੁੱਛੀਏ ਕੀ ਆ ਇਹਨਾਂ ਦਾ ਮੁੱਲ ਆ ਤੇ ਕਿੰਨਾ ਇਹਨਾਂ ਦਾ ਦੁੱਧ ਆ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਇੱਕ ਨਾ ਐਡਰੈਸ ਦੱਸੀਏ ਭੈਣ ਭਰਾਵਾਂ ਨੂੰ।
ਐਡਰੈਸ ਜੀ ਆਪਣਾ ਖੇਮਕਰਨ।
ਹਾਂਜੀ।
ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤਹਿਸੀਲ ਪੱਟੀ।
ਹਾਂਜੀ।
ਤੇ ਨਾਮ?
ਨਾਮ Balwinder Singh.
Balwinder Singh. Phone number?
Phone number ਹੈਗਾ 99144 67044।
ਠੀਕ ਆ। ਲਓ ਭਾਈ ਸੱਜਣੋ, ਅੱਜ ਕੈਮਰਾ ਹੋ ਗਿਆ ਛੋਟਾ ਤੇ ਮੱਝਾਂ ਆਈਆਂ ਵੱਡੀਆਂ, ਚੰਗੇ ਵਜਨ ਵੱਟੇ ਵਾਲੀਆਂ ਹੈਵੀ ਮੱਝਾਂ। ਸੱਜਣੋ ਇਹ ਮੱਝਾਂ ਜਿਹੜੀਆਂ ਆਮ ਨਹੀਂ ਕੋਈ ਚੰਗਾ ਜਿਹਨੇ ਘਰੇ ਪਾਲਣੀਆਂ, ਘਰੇਲੂ ਘਰ ਦੇ ਵਿੱਚ ਗਿਣ ਲਓ, ਜਾਂ ਜਿਹਨੇ ਸ਼ੌਂਕ ਨਾਲ ਖੜਨੀਆਂ, ਇਹ ਉਹ ਮੱਝਾਂ ਦੀ ਖਰੀਦਦਾਰੀ ਵੀਰ ਕਰ ਸਕਦਾ ਹੈ, ਕਿਉਂਕਿ ਮੱਝਾਂ ਮੋਟੀਆਂ ਤੇ ਮਾਇਆ ਵੀ ਸੱਜਣੋ ਮੋਟੀ ਮੋਟੀ ਲੱਗਣੀ ਆ, ਕੋਈ ਬਾਹਲੀ ਜ਼ਿਆਦੀ ਮੋਟੀ ਨਹੀਂ ਲੱਗਣੀ। ਥੋੜਾ ਜਿਹਾ ਆਪਾਂ ਜਾਇਜ਼ ਕਰਾ ਦਾਂਗੇ, ਪਹਿਲੀ ਵੀਡੀਓ ਆ। ਤੇ ਵੀਰ ਆ ਕਿੰਨਵਾਂ ਸੂਆ ਝੋਟੀ ਆ ਗਈ?
ਇਹ ਵੀਰ ਜੀ ਦੂਜਾ ਸੂਆ ਝੋਟੀ।
ਦੂਜਾ ਸੂਆ, ਕਿੰਨਾ ਬੌਲਾ ਏ?
ਬੌਲਾ ਹੈਗਾ ਜੇ 8-7 ਕਿਲੋ, ਇਹ ਬੌਲਾ ਹੀ ਹੋਣਾ।
ਕਦੋਂ ਸੂਈ ਆ?
ਇਹ ਰਾਤ ਦੀ ਸੂਈ ਹੈ।
ਰਾਤ ਦੀ ਸੂਈ ਆ। ਤੇ ਆ ਗਿੱਲਾ ਆ ਜਿਹੜੀ ਕੱਟੀ?
ਨਹੀਂ ਨਹੀਂ, ਆਹ ਕੱਟੀ ਜੇ।
ਅੱਛਾ, ਆਹ ਕੱਟੀ ਆ ਗਈ ਸੱਜਣੋ, ਬਿਲਕੁਲ ਜਿਹੜਾ ਰਾਤ ਦੀ ਸੂਈ ਆ। ਤੇ ਕਿਹੜੀ?
ਆਹ ਕੱਟੀ ਜੇ।
ਅੱਛਾ ਹਾਂ, ਜਿਹੜੀ ਆਹ ਕੱਟੀ ਸੱਜਣੋ, ਗਿੱਲਾ ਨਾੜੂ ਆ, ਜੈਡ ਬਲੈਕ ਜਿਹੜੀ ਕੱਟੀ ਦਿੱਤੀ ਆ। ਠੀਕ ਆ, ਇਹ ਵਾਕਈ ਪਤਾ ਲੱਗਦਾ ਰਾਤ ਦੀ ਸੂਈ ਆ ਸੱਜਣੋ, ਗਿੱਲਾ ਨਾੜੂ ਆ। ਉਹ ਭੁਲੇਖੇ ਨਾਲ ਕੱਟੀ ਦੂਜੀ ਵਿਖਾਈ ਜਾਂਦੇ ਆ। ਜੈਡ ਬਲੈਕ ਮੱਝ ਦੂਜਾ ਸੂਆ ਬਾਈ ਬਲਵਿੰਦਰ ਦੇ ਕੋਲ ਆ ਗਈ। ਖੋਲ ਕੇ ਤੋੜ ਕੇ ਚੈੱਕ ਕਰਾਈਏ। ਚੰਗੀ ਸੋਹਣੀ ਬਣਤਰ ਦੀ ਆ, ਪਿੱਠ ਪੂੜਾ ਬਹੁਤ ਸੋਹਣਾ ਲੱਗਾ ਕਮਾਲ ਦਾ। ਜੋ 8 ਕਿੱਲੇ ਤੋਂ 8 ਕਿਲੋ ਜਿਹੜਾ ਬੌਲਾ ਏ, ਉਹ ਤੋਂ ਸਟਾਰਟਿੰਗ ਮੈਂ ਨੇ ਕਵਰੀ ਕੀਤੀ ਆ। ਬਾਕੀ ਕੱਦ ਕਾਠ ਚੰਗਾ ਏ, ਤੇ ਬਾਕੀ ਬਾਹਰ ਕੱਢ ਕੇ ਤੁਹਾਨੂੰ ਸਾਰੀ ਵਿਖਾਉਣੇ ਇੱਕ ਨਾ। ਲਓ ਜੀ ਸੱਜਣੋ, ਮੈਲਾ ਮੈਲਾ ਜੋ ਚਾਰ ਪਾ ਕੇ ਤੇ ਓਕੇ ਹੋ ਗਈ ਆ। ਆਪਣੀ ਵਿਜ਼ਿਟ ਖੇਮਕਰਨ ਪਹੁੰਚ ਕੇ ਕਰਕੇ ਫਿਰ ਵੀ ਆਪਣੀ ਲੈ ਕੇ ਜਾਣਾ ਫਰਜ਼ ਬਣਦਾ ਹੈ। ਲਓ ਜੀ ਸੱਜਣੋ, ਕੱਦ ਕਾਠ ਦੇਖ ਲਓ, ਵੀਰ ਦੇ ਬਰਾਬਰ ਆਉਂਦੀ ਆ ਤੇ ਚੰਗੇ ਇਲਾਕੇ ਦੀ ਆ। ਲਾਇਆ ਭਾਊ। ਲਓ ਜੀ, ਚੰਗੀ ਸੋਹਣੀ ਆ ਬੰਤਰ ਬੁੰਤਰ। ਲਓ ਜੀ, ਕੱਦ ਵੇਖ ਲਓ, ਗੱਭਰੂ ਦੇ ਬਿਲਕੁਲ ਕੱਦ ਨਾਲ ਸੇਮ ਟੂ ਸੇਮ ਮਿਲਦਾ ਏ। ਬਾਕੀ ਸੋਹਣੀ ਆ। ਦੁੱਧ ਕਿੰਨਾ ਕੁ ਪਾ ਜੂਗੀ? 15 ਕਿਲੋ ਪਲੱਸ ਚੱਲਣ ਵਾਲੀ, ਜਿਹੜੀ ਕਹਿ ਰਹੇ ਆ ਕਿ ਮੈਂ ਐਰਕੀ ਰਾਜਸਥਾਨ ਪਹੁੰਚ ਗਈ। ਐਰਕੀ ਜਿਹੜਾ ਰਾਜਸਥਾਨ ਤੇ ਹਰਿਆਣੇ ਦਾ ਮਾਲ ਜਿਹੜਾ ਬਾਈ ਦੇ ਕੋਲ ਆ ਚੁੱਕਾ ਏ। ਤੇ ਕੀ ਬਾਈ ਜੀ ਦਾ ਮੁੱਲ ਆ?
ਮੁੱਲ ਵੀਰ ਜੀ ਹਾਂ ਨਾ ਹੀ 1.35 ਦੇ।
1.35 ਦੀ?
ਹਾਂਜੀ।
ਪਹਿਲੀ ਵੀਡੀਓ ਆਪਾਂ ਭੈਣ ਭਰਾਵਾਂ ਨੂੰ ਲਾਉਣਾ ਏ, ਥੋੜਾ ਜਿਹਾ ਕੀ ਮਾਨ ਤਾਨ ਕਰ ਦਈਏ, ਖੁੱਲਾ ਕਰ ਦਈਏ।
ਚਲੋ ਸੰਧੂ ਸਾਹਿਬ, ਆਪਣੀ ਪਹਿਲੀ ਵੀਡੀਓ 1.30 ਦੀ ਦੇ ਦਾਂਗੇ, ਹਾਂ ਨਾ।
1.30 ਦੀ ਜੈਸ ਨੋ।
ਹਾਂਜੀ।
15 ਕਿਲੋ ਦੁੱਧ ਭਰ ਜੂਗਾ ਨਾ?
ਹਾਂਜੀ।
ਲਓ ਸੱਜਣੋ, 1.30 ਦੇ ਵਿੱਚ ਫਿਕਸ ਜਿਹੜੀ ਦੂਜਾ ਸੂਆ ਸੂਈ ਰਾਤ ਦੀ ਝੋਟੀ ਵਿਖਾਤੀ ਤੁਹਾਨੂੰ। ਤੇ ਇਧਰ ਚੰਗੀ ਝੋਟੀ ਦੂਜਾ ਸੂਆ ਜਿਹੜੀ ਖੁੱਲਣ ਲੱਗੀ ਆ, ਕਿੰਨਾ ਦੁੱਧ ਹੋਊਗਾ ਇਹਦੇ ਥੱਲੇ?
ਇਹ ਥੱਲੇ ਵੀਰ ਜੀ 13 ਕਿਲੋ ਦੁੱਧ ਹੋਊ ਪੱਕਾ।
13 ਕਿਲੋ ਮਿਣਵਾ ਦੁੱਧ। ਕਿੰਨੇ ਦਿਨ ਦਾ ਸਮਾਂ ਗਿਆ ਸੂਈ ਨੂੰ?
ਇਹਦਾ ਉਹ ਕੱਟਾ ਸੰਧੂ ਸਾਹਿਬ, ਇਹਨੂੰ ਹੋ ਚੱਲੇ ਜੀ ਅੱਜ 8 ਕੁ ਦਿਨ, 8-9 ਦਿਨ ਹੋਏ।
ਜਿਹੜਾ 8-9 ਦਿਨ ਦਾ ਸਮਾਂ ਹੋ ਗਿਆ, ਇਹ ਕੱਟਾ ਆ ਗਿਆ ਮਿਲਕ ਕਾਫ ਮਗਰ। ਤੇ ਖੋਲੋ ਹਾਥੀ, ਬਹੁਤ ਸੋਹਣੀ ਆ ਝੋਟੀ, ਦੂਜਾ ਸੂਆ, ਬੰਤਰ ਬੁੰਤਰ ਬੜੀ ਸੋਹਣੀ ਲੱਗੀ ਆ ਤੇ ਜੈਡ ਬਲੈਕ ਆ ਸੱਜਣੋ ਸਾਰੀ, ਠੀਕ ਆ। ਬਾਕੀ ਕੱਦ ਵਜਨ ਛੋਟੇ ਨਾ ਗਿਣਿਓ, ਜੇ ਰਕਮ ਮਾਇਆ ਲਾਉਣੀ ਆ ਤੇ ਕੱਦ ਕਾਠ ਵੀ ਚੰਗੇ ਹੀ ਮਿਲਣੇ ਆ ਤੁਹਾਨੂੰ। ਬਾਕੀ ਇਹੋ ਜਿਹੇ ਦਿਲ ਨਾਲ ਚੀਜ਼ਾਂ ਲਈਆਂ ਜਾਂਦੀਆਂ, ਜਿਗਰੇ ਵਾਲਾ ਖਰੀਦਦਾ ਹੈ। ਲਓ ਜੀ ਸੱਜਣੋ, ਕਮਾਲ ਕੀਤੀ ਪਈ ਕਰਮਾਂ ਵਾਲੀ ਨੇ, ਜੋ 13 ਕਿਲੋ ਦੁੱਧ ਤੋਂ ਸਟਾਰਟਿੰਗ ਆ। ਲਓ ਜੀ, ਬਾਹਲੀ ਜਿਆਦੀ ਹੈਵੀ ਆ, 407 ਗੱਡੀ ਦੇ ਵਿੱਚ ਮਤਲਬ ਕੱਲੀ ਜਾ ਸਕਦੀ ਆ, ਜਿੱਡਾ ਇਹਨੂੰ ਵਜਨ ਲੋਡ ਲੱਗਾ। ਲਓ ਜੀ, ਤੇ ਇਹ 15 ਕੁ ਕਿਲੋ ਦੁੱਧ ਕਰ ਜੂਗੀ ਭਾ?
ਹਾਂਜੀ, 15 ਤੋਂ ਵੀਰ ਪਲੱਸ ਹੀ ਚੱਲੂਗੀ।
15 ਕਿਲੋ ਤੋਂ ਪਲੱਸ ਹੀ ਚੱਲੂ, ਹਨਾ?
ਹਾਂਜੀ, ਹਾਂਜੀ।
ਠੀਕ ਆ, ਤੇ ਇਹਦਾ ਮੁੱਲ ਕੀ ਰਹੂਗਾ?
ਇਹਦਾ ਸੰਧੂ ਸਾਹਿਬ ਹਾਂ ਨਾ ਮੁੱਲ 1.55।
1.55?
ਹਾਂਜੀ।
ਪੰਜ ਦੀ ਥਾਪੀ ਮਾਰ ਦਈਏ ਨਾ।
ਚੱਲ ਵੇਖ ਲਓ ਮਰਜ਼ੀ।
ਡੇਢ ਦੀ ਕਰ ਦਈਏ।
ਪਹਿਲੀ ਵੀਡੀਓ ਆ, ਚਲੋ।
ਹਾਂ, ਮਹਿੰ ਵੀ ਚੰਗੀ ਆ ਭਾਊ, ਤੇ ਜਿਹਨੇ ਸ਼ੌਂਕ ਨਾਲ ਖੜਨੀ ਆ ਨਾ, ਘਰੇ ਰੱਖਣੀ ਆ, ਉਹਨੂੰ ਚੰਗੀ ਆ, ਹੈਵੀ ਚੰਗੀ ਮਹਿੰ, ਉਹ ਆਪਣੀ ਖਰੀਦਦਾਰੀ ਕਰ ਸਕਦਾ। 1.5 ਲੱਖ ਦੇ ਵਿੱਚ ਜਿਹੜੀ ਝੋਟੀ ਦੂਜਾ ਸੂਆ ਦਿੱਤੀ ਜਾਊਗੀ। ਤੀਜੇ ਨੰਬਰ ਤੇ ਆ ਗਈ ਮਹਿੰ ਫਿਰ ਸੂਈ ਸਵਾਈ, ਇੱਕ ਦਿਨ ਦੀ ਸੂਈ ਆ ਜੀ।
ਇਹਨੂੰ ਇਹ ਵੀਰ ਜੀ ਕੱਲ੍ਹ ਹੀ ਸੂਈ ਜਾ।
ਇਹ ਕੱਲ੍ਹ ਸੂਈ ਆ, ਇਹਦਾ ਵੀ ਬਿਲਕੁਲ ਗਿੱਲਾ ਨਾੜੂ ਜੇ, ਠੀਕ ਆ।
ਨਾੜੂਆ।
ਤੇ ਕੱਟੀ ਆ ਗਈ?
ਨਹੀਂ, ਇਹ ਕੱਟਾ ਜੀ।
ਇਹ ਕੱਟਾ ਜੀ।
ਹਾਂਜੀ।
ਲਓ ਜੀ ਸੱਜਣੋ, ਕੱਟਾ ਏ। ਤੇ ਜਿਹੜੀ ਵੱਡੀ ਮੱਝ ਆ ਨਾ ਜੈਡ ਬਲੈਕ, ਇਹ ਸੂਈ ਹੈ ਕੱਲ੍ਹ ਦੀ। ਕਿੰਨੇ ਬੌਲੀ ਤੋਂ ਸਟਾਰਟਿੰਗ ਆ?
ਇਹਦਾ ਸੰਧੂ ਸਾਹਿਬ ਹੁਣ 10 ਕਿਲੋ ਬੌਲਾ ਹੋਣਾ ਜੀ।
ਖੋਲਿਓ ਉਹਨੂੰ। 10 ਕਿਲੋ ਤੋਂ ਸਟਾਰਟਿੰਗ ਆ ਕੱਲ੍ਹ ਦੀ ਸੂਈ ਥੱਲੇ। ਇਹ ਸੱਜਣੋ ਤੁਸੀਂ ਆਪੇ ਅੰਦਾਜ਼ਾ ਲਾਓਗੇ ਤੇ ਕਿੰਨਾ ਦੁੱਧ ਦਿੰਦੀ ਆ। ਸੂਆ ਕਿੰਨਵਾਂ ਆ ਗਈ?
ਸੂਆ ਤੀਜਾ ਹੋਣਾ ਜੀ, ਘਰ ਦੇ ਤਾਂ ਦੂਜਾ ਹੀ ਆਂਹਦੇ।
ਤੀਜਾ ਸੂਆ ਹੀ ਸੱਜਣੋ ਮੰਨਿਓ, ਮਹਿੰ ਚੰਗੀ ਆ, ਜੰਮੀ ਪਲੀ ਬਾਡੀ ਬਣਤਰ ਦੀ, ਭਲਵਾਨਾਂ ਵਰਗਾ ਤੋਰਾ ਹੈ, ਠੀਕ ਆ ਜੀ। ਤੇ ਚੱਲਦੀ ਚੁਲਦੀ ਸੋਹਣੀ ਆ ਮੱਝ, ਬਾਕੀ ਥਣ ਥੁਣ ਚੰਗਾ ਕੁਆਲਟੀ ਦਾ ਸੱਜਣੋ ਲੱਗਾ। ਲਓ ਜੀ, ਲੰਮੀ ਤੋਰ ਦਿਓ। ਲਓ ਜੀ, ਇਹ ਹਾਥੀ ਗਿਣ ਲਓ ਜਾਣ ਡਿਆ ਜੇ ਯੂਪੀ ਵਾਲਾ। ਲਓ ਜੀ, ਲਾਇਓ ਮੋੜ ਲਿਆਓ, ਬਿਲਕੁਲ ਬਰਾਬਰ ਆਉਂਦੀ ਪਈ ਆ ਜੈਡ ਬਲੈਕ। ਲਓ ਜੀ, ਤੇ ਵੇਖੋ ਜਿਹੜੇ ਪਿੰਡੇ ਤੇ ਆ ਨਾ, ਨਾੜਾਂ ਨੂੜਾਂ ਚੰਗੀਆਂ ਬਣੀਆਂ ਪਈਆਂ ਨੇ। ਇੱਥੇ ਰੋਕਿਓ ਵੀਰ। ਲਓ ਜੀ, ਚੱਡੇ ਦੇ ਥਣ ਥੂਣ ਤੇ ਨਾੜਾਂ ਨੂੜਾਂ ਚੈੱਕ ਕਰ ਸਕਦੇ ਜੇ, ਨਾੜਾਂ ਨਾਲ ਤੇ ਭਰਿਆ ਪਿਆ, ਜਿੱਦਾਂ ਬਿਜਲੀ ਘਰ ਬਣਾਈ ਬੈਠੀ ਆ। ਬਾਕੀ ਪਿੱਠ ਪੁੜੇ ਤੋਂ ਸੱਜਣੋ ਕੋਈ ਆ ਕਹਿਣ ਕਥਨ ਦੀ ਗੱਲ ਨਹੀਂ ਆ, ਪੂਰੀ ਸਿਰਾ ਹੈ ਬੰਬ, ਜਿਹਨੇ ਜ਼ੋਰ ਲਾਇਆ ਪੂਰਾ। ਬੰਨ੍ਹ ਦਿਓ ਜੀ, ਪੂਰੇ ਜ਼ੋਰ ਨਾਲ ਸਾਂਭੀ ਸੱਜਣੋ। ਇਹ ਮਤਲਬ ਕਿ ਜਿਹਨੇ ਘਰੇ ਸ਼ੌਂਕ ਨਾਲ ਪਾਲਣੀ ਹੈ ਨਾ, ਉਹ ਆਪਣੀ ਖਰੀਦਦਾਰੀ ਕਰ ਲਿਓ ਪਿੰਡ ਖੇਮਕਰਨ ਪਹੁੰਚ ਕੇ। ਹਾਂਜੀ ਵੀਰ ਜੀ, ਕਿੰਨਾ ਕੁ ਦੁੱਧ ਪਾ ਜੂਗੀ?
ਦੁੱਧ ਵੀਰ ਜੀ 17-18 ਕਿਲੋ ਦੇ ਦੂਗੀ ਮਹਿੰ।
ਤੇ ਬੌਲਾ ਕਿੰਨਾ, 10 ਤੋਂ ਸਟਾਰਟਿੰਗ?
ਨਾੜਾਂ ਬੜੀਆਂ ਦੋ।
ਹਾਂ, ਲਓ ਜੀ ਸੱਜਣੋ, ਨਾੜਾਂ ਨੂੜਾਂ ਜਿਹੜੀਆਂ ਨਾ, ਅੰਦਰ ਹਨੇਰਾ ਏ, ਇਸੇ ਕਰਕੇ ਤੁਹਾਨੂੰ ਬਾਹਰ ਦਿਖਾਈ ਸਾਰੀ। ਤੇ ਕੋਈ ਨਹੀਂ, ਦੂਜੀ ਵਾਰ ਤੋਂ ਚਾਨਣ ਕਰ ਦਾਂਗੇ, ਇਹ ਵੀ ਅੰਦਰ ਟੂਬ ਟਾਪ ਹੋਰ ਲੱਗ ਜਾਣਗੇ। ਕਿੰਨਾ ਮੁੱਲ ਆ ਤੇ ਕਿੰਨੇ ਦੇ ਦੇਣੀ ਆ?
ਇਹ ਸੰਧੂ ਸਾਹਿਬ ਹਾਂ ਨਾ ਹੀ 1.45 ਦੀ ਦੇ ਦਾਂਗੇ।
ਪੰਜ ਛੱਡ ਕੇ।
ਚੱਲ ਵੇਖ ਲਓ ਤੁਸੀਂ, ਪਹਿਲੀ ਵਾਰੀ ਆਏ ਤਾਂ ਤੁਹਾਡਾ।
ਹਾਂ, 1.40 ਦੇ ਵਿੱਚ ਸੱਜਣੋ ਜਿਹੜੀ ਜੈਸ ਨੋ ਹੋ ਜਾਊਗੀ।
ਮੈਂ ਸੰਧੂ ਸਾਹਿਬ ਕੋਈ ਦਿੰਦਾ ਨਹੀਂ ਬਾਹਰੋਂ।
ਨਹੀਂ, ਇਦਾਂ ਹੀ ਆ, ਮਹਿੰ ਵੀ ਚੰਗੀ ਸੋਹਣੀ ਆ।
ਦੁੱਧ ਆਪਣੇ ਗਰੰਟੀ ਆ ਆਪਣੀ।
ਤੇ ਉਹ ਚੌਥੇ ਨੰਬਰ ਤੇ ਕਿੰਨਵਾਂ ਸੂਆ ਆ ਗਈ?
ਉਹ ਸੰਧੂ ਸਾਹਿਬ ਇਹ ਝੋਟੀ ਤੀਜਾ ਸੂਆ।
ਘਰ ਦੇ ਤਾਂ ਦੂਜਾ ਹੀ ਆਂਹਦੇ, ਪਰ ਆਪਾਂ ਤੀਜਾ ਹੀ ਕਹਿੰਦੇ।
ਠੀਕ ਆ। ਤੇ
ਆਹ ਕੱਟੀ ਜੋ ਵਿਖਾ ਦਿਓ ਇਹਨੂੰ, ਤੇ 2 ਕੁ ਮਹੀਨੇ ਹੋਏ ਸੂਈ।
ਦੁੱਧ ਕਿੰਨਾ ਹਾਜ਼ਰ ਮੌਕੇ ਦਾ?
ਦੁੱਧ ਹਾਂ, ਹਾਜ਼ਰ ਮੌਕੇ ਤੇ ਹੈਗਾ ਜੀ 9 ਕਿਲੋ।
9 ਕਿਲੋ। ਲੈ ਆਓ ਖੋਲ੍ਹ ਕੇ। ਲਓ ਜੀ ਸੱਜਣੋ, ਆਹ ਕੱਟੀ ਆ ਗਈ ਆ, ਤਕਰੀਬਨ ਕੋਈ 2 ਕੁ ਮਹੀਨਿਆਂ ਦੀ ਵੀਰ ਕਹਿੰਦਾ ਹੈ, ਠੀਕ ਆ। ਤੇ ਕੱਟੀ ਵੀ ਚੰਗੀ ਆ, ਜੈਡ ਬਲੈਕ ਹੀ ਆ, ਮੱਝ ਵੀ ਤੇ ਮੱਝ ਵੀ ਥਣ ਥੁਣ ਬਹੁਤ ਸੋਹਣਾ ਲੱਗਾ, ਚੰਗੀ ਸੋਹਣੀ ਆ, ਰਾਜੀ ਰੂਜੀ ਆ।
ਜੈਡ ਬਲੈਕ ਹੀ ਆ ਇੱਕ ਰੰਗ।
ਲਓ ਜੀ, ਠੀਕ ਹੈ ਜੀ। ਲਓ ਜੀ, ਲਾਇਓ, ਮੋੜ ਲਿਆਓ। ਤੇ ਦੁੱਧ 9 ਕਿਲੋ ਜਿਹੜਾ ਹਾਜ਼ਰ ਹੈ ਇਹਦੇ ਥੱਲੇ, 2 ਮਹੀਨੇ ਦਾ ਸੂਆ ਹੋ ਗਿਆ ਉਹ ਸੂਈ ਨੂੰ। ਠੀਕ ਹੈ ਜੀ। ਬਾਕੀ ਪਿੱਠ ਪੁੜਾ ਵੱਲੋਂ ਬਹੁਤ ਖਬਰਦਾਰ ਆ, ਸੋਹਣੀ ਆ। ਲਓ ਜੀ। ਤੇ ਕੱਟੀ ਜਿਹੜੀ ਆ, ਆ ਜਿਹਦੇ ਮਗਰ 2 ਮਹੀਨੇ ਦੀ ਤਕਰੀਬਨ ਦੱਸ ਰਹੇ ਆ ਸੂਈ, ਤੇ ਦੁੱਧ 9 ਕਿਲੋ। ਇਹਦਾ ਫਿਰ ਕੀ ਆਪਾਂ ਲੈ ਦੇ ਵੀ ਕਰ ਦੇਣਾ?
ਇਹਦਾ ਸੰਧੂ ਸਾਹਿਬ ਮੁੱਲ ਤੇ 90 ਕਰਦੇ ਆ।
ਅੱਛਾ ਜੀ।
85 ਦੇ ਦੇਈਏ।
ਹੋਰ ਡਾਈਏ 5, 80 ਦਈਏ। ਡਾ ਦਈਏ, ਕੁਛ ਨਹੀਂ ਹੁੰਦਾ। ਜਾਣ ਦਈਏ।
ਹਾਂ, ਨਾ ਹੀ 80 ਦੀ ਹੋਣੀ।
ਹਾਂ, ਨਾ 80 ਦੀ ਕਰ ਦਈਏ, ਕਿਉਂਕਿ
ਕੋਈ ਵੀਰ ਆਊਗਾ ਤਾਂ ਕੋਈ ਨਹੀਂ, ਛੋੜ ਕਰਦਾ ਖੁੱਲ੍ਹੀ।
ਠੀਕ ਆ, ਠੀਕ, ਠੀਕ ਆ।
500, 1000 ਦੇ ਕੋਈ ਕਸਰ ਕਰ ਦਾਂਗੇ।
ਠੀਕ ਆ। ਚਾਰ ਪਸ਼ੂ। ਲਓ ਭਾਈ ਸੱਜਣੋ, ਚਾਰ ਸੂਈਆਂ ਸਵਾਈਆਂ ਮੱਝਾਂ ਵਿਖਾਈਆਂ ਭਾਊ ਬਲਵਿੰਦਰ ਸਿੰਘ ਦੇ ਘਰੋਂ। ਆਪਣੀ ਖਰੀਦਦਾਰੀ ਕਰ ਲਿਓ। ਤੇ ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੱਬ ਰਾਖਾ।